ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਮੈਨੂੰ ਤੁਹਾਡੇ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਮੈਂ ਕਹਾਣੀਆਂ ਦੀ ਇੱਕ ਸੀਰੀਜ਼ ਸ਼ੁਰੂ ਕਰਨ ਜਾ ਰਹੀ ਹਾਂ ਤੇ ਇਸ ਸੀਰੀਜ਼ ਦਾ ਨਾਮ ਹੈ ਤੁਹਾਡੀ ਪਸੰਦੀਦਾ ਕਹਾਣੀ ਮੇਰੀ ਜ਼ੁਬਾਨੀ। ਇਸ ਸੀਰੀਜ਼ ਦੇ ਵਿੱਚ ਮੈਂ ਤੁਹਾਨੂੰ ਸੁਣਾਉਂਗੀ ਤੁਹਾਡੀ ਪਸੰਦ ਦੀਆਂ ਕਹਾਣੀਆਂ। ਚਲੋ ਜੀ, ਅੱਜ ਦੀ ਪਹਿਲੀ ਕਹਾਣੀ ਸ਼ੁਰੂ ਕਰੀਏ। ਇਹ ਕਹਾਣੀ ਮਾਇਆ ਤੇ ਕਰਮ ਲਈ ਗਈ ਹੈ ਕਿਤਾਬ ਬਾਤਾਂ ਮੁੱਢ ਕਦੀਮ ਦੀਆਂ ਵਿੱਚੋਂ, ਤੇ ਇਹ ਕਿਤਾਬ ਲਿਖੀ ਹੈ ਵਣਜਾਰਾ ਬੇਦੀ ਜੀ ਹੋਣਾਂ ਨੇ। ਤੇ ਕਹਾਣੀ ਸ਼ੁਰੂ ਕਰੀਏ ਫਿਰ। ਇੱਕ ਵਾਰ ਕਿਸੇ ਜੰਗਲ ਬਿਆਬਾਨ ਵਿੱਚ ਮਾਇਆ ਅਤੇ ਕਰਮ ਦਾ ਸਹਿਜ ਸੁਭਾਅ ਮੇਲ ਹੋ ਗਿਆ। ਕੁਝ ਚਿਰ ਉਹ ਦੋਵੇਂ ਲੋਕਾਂ ਦੇ ਦੁੱਖ ਸੁੱਖ, ਇੱਛਾਵਾਂ ਤੇ ਸੱਧਰਾਂ ਆਦਿ ਬਾਰੇ ਚਰਚਾ ਕਰਦੇ ਰਹੇ। ਫਿਰ ਮਾਇਆ ਨੇ ਆਪਣਾ ਵੜੱਤਣ ਦੱਸਦਿਆਂ ਕਰਮ ਨੂੰ ਕਿਹਾ, ਹੇ ਕਰਮ, ਭਾਵੇਂ ਤੂੰ ਬੜਾ ਬਲੀ ਹੈ, ਪਰ ਮੈਂ ਤੇਥੋਂ ਵੱਧ ਸ਼ਕਤੀਵਾਨ ਹਾਂ। ਜਿੱਥੇ ਮੇਰੇ ਪੈਰ ਪੈਂਦੇ ਨੇ, ਉੱਥੇ ਲੋਕਾਂ ਦੇ ਭਾਗ ਜਾਗ ਪੈਂਦੇ ਨੇ। ਕਰਮ ਧੀਰਜ ਨਾਲ ਮਾਇਆ ਦੀਆਂ ਡੀਂਗਾਂ ਸੁਣਦਾ ਰਿਹਾ। ਫਿਰ ਉਹ ਬੜੇ ਸ਼ਾਂਤਪੂਰਵਕ ਢੰਗ ਨਾਲ ਬੋਲਿਆ, ਹੇ ਮਾਇਆ, ਵਡਿਆਈ ਮਾਰਨ ਦਾ ਕੋਈ ਫਾਇਦਾ ਨਹੀਂ। ਤੂੰ ਆਪਣਾ ਕੋਈ ਚਮਤਕਾਰ ਵਿਖਾਵੇਂ ਤਾਂ ਮੈਂ ਜਾਣਾਂ। ਮੈਂ ਅੱਗੇ ਕਈ ਵਾਰ ਚਮਤਕਾਰ ਵਿਖਾ ਚੁੱਕੀ ਹਾਂ। ਭੁੱਖ ਤੋਂ ਲਾਚਾਰ ਕਈ ਲੋਕਾਂ ਨੂੰ ਮੈਂ ਅੱਖ ਪਲਕਾਰੇ ਵਿੱਚ ਵੱਡੇ ਵੱਡੇ ਭੰਡਾਰਿਆਂ ਦਾ ਮਾਲਕ ਬਣਾ ਦਿੱਤਾ ਹੈ। ਜੇ ਤੈਨੂੰ ਮੇਰੀ ਗੱਲ ਤੇ ਯਕੀਨ ਨਹੀਂ ਤਾਂ ਮੈਂ ਫਿਰ ਕਿਸੇ ਦਿਨ ਤੈਨੂੰ ਆਪਣੀ ਸ਼ਕਤੀ ਵਿਖਾ ਦੇਵਾਂਗੀ। ਹੰਕਾਰ ਵਿੱਚ ਮੱਤੀ ਮਾਇਆ ਨੇ ਕਿਹਾ। ਦੇਵਨੈਤ ਉਦੋਂ ਇੱਕ ਲੱਕੜਹਾਰਾ ਹੱਥ ਵਿੱਚ ਕੁਹਾੜਾ ਫੜੀ ਉਧਰੋਂ ਦੀ ਲੰਘ ਰਿਹਾ ਸੀ। ਕਰਮ ਨੇ ਮਾਇਆ ਨੂੰ ਕਿਹਾ, ਵੇਖ, ਉਹ ਸਾਹਮਣੇ ਇੱਕ ਲੱਕੜਹਾਰਾ ਆ ਰਿਹਾ ਹੈ। ਤੂੰ ਉਸ ਨੂੰ ਧਨਵਾਨ ਬਣਾ ਦੇਵੇਂ ਤਾਂ ਜਾਣਾਂ। ਮਾਇਆ ਨੇ ਉਸੇ ਵੇਲੇ ਇੱਕ ਸੋਨੇ ਦਾ ਕੰਗਣ ਆਪਣੀਆਂ ਬਾਹਾਂ ਵਿੱਚੋਂ ਉਤਾਰ ਕੇ ਲੱਕੜਹਾਰੇ ਦੇ ਅੱਗੇ ਸੁੱਟਿਆ। ਲੱਕੜਹਾਰੇ ਨੇ ਰਾਹ ਵਿੱਚ ਕੰਗਣ ਪਿਆ ਵੇਖ ਕੇ ਝੱਟ ਚੁੱਕ ਲਿਆ। ਉਸਨੇ ਕੰਗਣ ਨੂੰ ਸਿੱਧਾ ਪੁੱਠਾ ਕਰਕੇ ਵੇਖਿਆ। ਇਹ ਜਾਣ ਕੇ ਕਿ ਉਹ ਕੰਗਣ ਸੋਨੇ ਦਾ ਹੈ, ਲੱਕੜਹਾਰਾ ਖੁਸ਼ੀ ਨਾਲ ਫੁੱਲਿਆ ਨਾ ਸਮਾਇਆ। ਉਸਨੇ ਸਿਰ ਨਾਲ ਬੰਨ੍ਹੇ ਪਟਕੇ ਦਾ ਲੜ ਖੋਲ੍ਹ ਕੇ ਕੰਗਣ ਬੰਨ੍ਹ ਲਿਆ ਅਤੇ ਲੱਕੜਾਂ ਨੂੰ ਕੱਟੇ ਬਗੈਰ ਘਰ ਵੱਲ ਵਾਪਸ ਤੁਰ ਪਿਆ। ਲੱਕੜਹਾਰੇ ਨੂੰ ਸਖਤ ਭੁੱਖ ਲੱਗ ਗਈ। ਉਸਨੇ ਆਪਣੀ ਲਾਂਗੜ ਦੇ ਲੜ ਨਾਲ ਦੁਪਹਿਰੀ ਬੰਨ੍ਹੀ ਹੋਈ ਸੀ, ਸੋ ਉਸਨੇ ਸੋਚਿਆ ਕਿਉਂ ਨਾ ਰੋਟੀ ਹੁਣੇ ਖਾ ਲਈ ਜਾਵੇ। ਉਸਨੇ ਸਿਰ ਨਾਲੋਂ ਪਟਕਾ ਖੋਲ੍ਹਿਆ ਅਤੇ ਘਾਹ ਉੱਪਰ ਵਿਛਾ ਦਿੱਤਾ। ਫਿਰ ਲਾਂਗੜ ਨਾਲੋਂ ਰੋਟੀ ਖੋਲ੍ਹ ਕੇ ਪਟਕੇ ਉੱਪਰ ਰੱਖ ਕੇ ਬੜੇ ਸਵਾਦ ਨਾਲ ਖਾਣ ਲੱਗਿਆ। ਅਜੇ ਉਸਨੇ ਇੱਕੋ ਫੁਲਕਾ ਖਾਧਾ ਹੀ ਸੀ ਕਿ ਉਹਨੂੰ ਸਖਤ ਪਿਆਸ ਲੱਗ ਗਈ।
ਕੋਲ ਹੀ ਇੱਕ ਨਦੀ ਵਗਦੀ ਸੀ। ਲੱਕੜਹਾਰਾ ਪਾਣੀ ਪੀਣ ਲਈ ਨਦੀ ਉੱਤੇ ਗਿਆ। ਅੱਖ ਪਲਕਾਰੇ ਵਿੱਚ ਹੀ ਇੱਕ ਇੱਲ ਉੱਡਦੀ ਹੋਈ ਉੱਥੇ ਆਈ ਅਤੇ ਰੋਟੀ ਉੱਪਰ ਝਪਟੀ। ਰੋਟੀ ਤਾਂ ਉਸਦੇ ਪੰਜਿਆਂ ਵਿੱਚ ਨਾ ਆਈ, ਪਰ ਉਹ ਪਟਕਾ ਜਿਸ ਨਾਲ ਸੋਨੇ ਦਾ ਕੰਗਣ ਬੰਨ੍ਹਿਆ ਹੋਇਆ ਸੀ, ਉਸਦੇ ਪੰਜੇ ਵਿੱਚ ਆ ਗਿਆ। ਇੱਲ ਕੰਗਣ ਲੈ ਕੇ ਇੱਕ ਦਰਖਤ ਉੱਪਰ ਜਾ ਬੈਠੀ ਅਤੇ ਲੱਕੜਹਾਰਾ ਹੱਥ ਮਲਦਾ ਰਹਿ ਗਿਆ। ਇਹ ਨਜ਼ਾਰਾ ਵੇਖ ਕੇ ਕਰਮ ਨੇ ਵਿਅੰਗ ਨਾਲ ਮਾਇਆ ਨੂੰ ਕਿਹਾ, ਵੇਖਿਆ ਈ, ਤੇਰਾ ਸੋਨੇ ਦਾ ਕੰਗਣ ਵੀ ਇਸ ਗਰੀਬ ਲੱਕੜਹਾਰੇ ਦਾ ਕੁਝ ਨਹੀਂ ਸੰਵਾਰ ਸਕਿਆ। ਮਾਇਆ ਕਹਿਣ ਲੱਗੀ, ਇਹ ਤਾਂ ਸੁੱਤੇ ਸਿੱਧ ਹੋ ਗਿਆ, ਵੈਸੇ ਮੇਰੇ ਵਿੱਚ ਤੇਰੇ ਤੋਂ ਵੱਧ ਸਮਰੱਥਾ ਹੈ। ਸਾਰੀ ਦੁਨੀਆ ਮਾਇਆ ਲਈ ਤਾਂਘਦੀ ਫਿਰਦੀ ਹੈ। ਮਾਇਆ, ਜੇ ਕੋਈ ਸੱਧਰ ਦਿਲ ਵਿੱਚ ਰਹਿ ਗਈ ਹੋਵੇ ਤਾਂ ਉਹ ਵੀ ਕੱਢ ਲੈ, ਕਰਮ ਨੇ ਮੁਸਕਰਾ ਕੇ ਕਿਹਾ। ਮਾਇਆ ਨੇ ਆਪਣਾ ਅਪਮਾਨ ਹੁੰਦਾ ਵੇਖ ਕੇ ਕਿਹਾ, ਲੈ ਫਿਰ ਐਤਕੀਂ ਵੇਖ ਲੈ। ਜਦੋਂ ਲੱਕੜਹਾਰਾ ਉੱਥੋਂ ਤੁਰਨ ਲੱਗਿਆ ਤਾਂ ਮਾਇਆ ਨੇ ਆਪਣੀ ਉਂਗਲ ਨਾਲੋਂ ਇੱਕ ਕੀਮਤੀ ਮੁੰਦਰੀ ਉਤਾਰ ਕੇ ਉਸਦੇ ਅੱਗੇ ਸੁੱਟੀ। ਲੱਕੜਹਾਰੇ ਨੇ ਪੈਰਾਂ ਵਿੱਚ ਸੋਨੇ ਦੀ ਮੁੰਦਰੀ ਪਈ ਵੇਖੀ ਤਾਂ ਉਹ ਖੁਸ਼ੀ ਨਾਲ ਕਹਿਣ ਲੱਗਾ, ਰੱਬ ਬੜਾ ਪਰਵਰਦੀਗਾਰ ਏ, ਜੋ ਕੰਗਣ ਇੱਲ ਲੈ ਗਈ ਤਾਂ ਮੁੰਦਰੀ ਭੇਜ ਦਿੱਤੀ। ਫਿਰ ਉਸਨੇ ਆਪਣੀ ਲਾਂਗੜ ਨਾਲ ਮੁੰਦਰੀ ਬੰਨ੍ਹ ਲਈ ਅਤੇ ਨਦੀ ਦੇ ਨਾਲ-ਨਾਲ ਤੁਰ ਪਿਆ। ਰੁੱਤ ਖੁੱਲ੍ਹੀ ਸੀ ਅਤੇ ਮਨ ਪ੍ਰਸੰਨ। ਨਦੀ ਦਾ ਪਾਣੀ ਵੇਖ ਕੇ ਲੱਕੜਹਾਰੇ ਦਾ ਚਿੱਤ ਨਹਾਉਣ ਲਈ ਕਰ ਆਇਆ। ਉਸ ਝੱਟ ਆਪਣੇ ਕੱਪੜੇ ਉਤਾਰੇ ਤੇ ਨਦੀ ਵਿੱਚ ਉਤਰ ਪਿਆ। ਜਦੋਂ ਲੱਕੜਹਾਰਾ ਨਹਾ ਕੇ ਬਾਹਰ ਨਿਕਲਿਆ ਤਾਂ ਉਸਨੇ ਆਪਣਾ ਪਿੰਡਾ ਲਾਂਗੜ ਦੇ ਨਾਲ ਪੂੰਝਿਆ। ਅਚਾਨਕ ਅਚਾਨਕ ਮੁੰਦਰੀ ਲਾਂਗੜ ਨਾਲੋਂ ਖੁੱਲ੍ਹ ਕੇ ਨਦੀ ਵਿੱਚ ਜਾ ਪਈ ਅਤੇ ਵੇਖਦੇ ਵੇਖਦੇ ਇੱਕ ਮੱਛੀ ਉਸ ਨੂੰ ਨਿਗਲ ਗਈ। ਲੱਕੜਹਾਰਾ ਫੇਰ ਹੱਥ ਮਲਦਾ ਰਹਿ ਗਿਆ ਤੇ ਕਰਮਾਂ ਨੂੰ ਕੋਸਣ ਲੱਗਿਆ। ਇਹ ਵੇਖ ਮਾਇਆ ਬੜੀ ਸ਼ਰਮਿੰਦੀ ਹੋਈ ਅਤੇ ਕਰਮ ਨੂੰ ਆਖਣ ਲੱਗੀ, ਹਜ਼ੂਰ, ਮੈਂ ਤਾਂ ਹਾਰ ਗਈ ਹਾਂ, ਹੁਣ ਤੁਹਾਡੀ ਵਾਰੀ ਹੈ, ਤੁਸੀਂ ਆਪਣੀ ਸ਼ਕਤੀ ਵਿਖਾਓ ਤਾਂ ਮੈਂ ਜਾਣਾ। ਕਰਮ ਕਹਿਣ ਲੱਗਾ, ਅੱਜ ਨਹੀਂ, ਕੱਲ੍ਹ ਮੈਂ ਆਪਣਾ ਚਮਤਕਾਰ ਵਿਖਾਵਾਂਗਾ। ਕੱਲ੍ਹ ਤੂੰ ਇਸੇ ਵੇਲੇ ਇੱਥੇ ਹੀ ਆ ਜਾਵੀਂ ਤੇ ਵੇਖੀਂ ਮੇਰਾ ਕਮਾਲ। ਅਗਲੇ ਦਿਨ ਮਾਇਆ ਤੇ ਕਰਮ ਦੋਵੇਂ ਉਸੇ ਜੰਗਲ ਵਿੱਚ ਮਿੱਥੇ ਹੋਏ ਸਮੇਂ ਤੇ ਇਕੱਠੇ ਹੋਏ। ਰੋਜ਼ ਵਾਂਗ ਅੱਜ ਫਿਰ ਲੱਕੜਹਾਰਾ ਕੁਹਾੜੀ ਚੁੱਕੀ ਲੱਕੜਾਂ ਕੱਟਣ ਲਈ ਜੰਗਲ ਵੱਲ ਜਾ ਰਿਹਾ ਸੀ। ਮਾਇਆ ਨੇ ਕਰਮ ਨੂੰ ਕਿਹਾ, ਵੇਖ, ਉਹ ਕੱਲ੍ਹ ਵਾਲਾ ਲੱਕੜਹਾਰਾ ਅੱਜ ਫਿਰ ਲੱਕੜਾਂ ਕੱਟਣ ਲਈ ਜਾ ਰਿਹਾ ਹੈ, ਇਸੇ ਉੱਤੇ ਆਪਣਾ ਕਮਾਲ ਵਿਖਾ। ਕਰਮ ਨੇ ਲੱਕੜਹਾਰੇ ਦੇ ਅੱਗੇ ਇੱਕ ਟਕਾ ਸੁੱਟ ਦਿੱਤਾ। ਲੱਕੜਹਾਰੇ ਨੇ ਆਪਣੇ ਪੈਰਾਂ ਵਿੱਚ ਟਕਾ ਪਿਆ ਵੇਖਿਆ ਤਾਂ ਖੁਸ਼ੀ ਨਾਲ ਚੁੱਕ ਲਿਆ। ਉਹ ਹਰ ਰੋਜ਼ ਜਿਤਨੀਆਂ ਲੱਕੜਾਂ ਕੱਟਦਾ ਸੀ, ਉਹ ਮਸਾਂ ਦੋ ਚਾਰ ਟਕਿਆਂ ਦੀਆਂ ਹੀ ਵਿਕਦੀਆਂ ਸਨ। ਲੱਕੜਹਾਰੇ ਦੀ ਤਬੀਅਤ ਇੱਕ ਤਾਂ ਵੈਸੇ ਹੀ ਢਿੱਲੀ ਸੀ, ਦੂਜਾ ਕੱਲ੍ਹ ਵਾਲੀ ਘਟਨਾ ਤੋਂ ਉਹ ਬੜਾ ਨਿਰਾਸ਼ ਸੀ। ਸੋ ਥੱਕਿਆ ਹੁੱਟਿਆ ਮਹਿਸੂਸ ਕਰ, ਇਸ ਲਈ ਆਰਾਮ ਕਰਨ ਦੇ ਵਿਚਾਰ ਨਾਲ ਉਹ ਇੱਕ ਦਰਖਤ ਦੇ ਹੇਠਾਂ ਜਾ ਲੇਟਿਆ।
ਥੋੜ੍ਹੀ ਦੇਰ ਬਾਅਦ ਲੱਕੜਹਾਰੇ ਨੂੰ ਭੁੱਖ ਲੱਗੀ ਅਤੇ ਉਹ ਰੋਟੀ ਖਾਣ ਦੇ ਵਿਚਾਰ ਨਾਲ ਨਦੀ ਵੱਲ ਤੁਰ ਪਿਆ। ਨਦੀ ਦੇ ਕੰਢੇ ਕੁਝ ਮਛੇਰੇ ਜਾਲ ਵਿਛਾ ਕੇ ਮੱਛੀਆਂ ਪਕੜ ਰਹੇ ਸਨ। ਲੱਕੜਹਾਰੇ ਦਾ ਦਿਲ ਮੱਛੀ ਖਾਣ ਨੂੰ ਕੀਤਾ। ਉਸਨੇ ਇੱਕ ਮੱਛੀ ਵੱਲ ਇਸ਼ਾਰਾ ਕਰਕੇ ਮਛੇਰੇ ਤੋਂ ਉਸ ਦਾ ਮੁੱਲ ਪੁੱਛਿਆ। ਲੱਕੜਹਾਰੇ ਨੇ ਟਕਾ ਦੇ ਕੇ ਉਹ ਮੱਛੀ ਖਰੀਦ ਲਈ। ਲੱਕੜਹਾਰੇ ਦਾ ਦਿਲ ਕੀਤਾ ਹੁਣੇ ਮੱਛੀ ਭੁੰਨ ਕੇ ਰੋਟੀ ਖਾ ਲਈ ਜਾਵੇ। ਉਹ ਕੁਹਾੜਾ ਲੈ ਕੇ ਇੱਕ ਦਰਖਤ ਨਾਲੋਂ ਲੱਕੜਾਂ ਚੀਰਨ ਲੱਗਾ। ਦੇਵਨੈਤ ਉਸ ਦਰਖਤ ਉੱਪਰ ਉਸੇ ਇੱਲ ਦਾ ਆਲ੍ਹਣਾ ਸੀ ਜਿਹੜੀ ਸੋਨੇ ਦਾ ਕੰਗਣ ਚੁੱਕ ਕੇ ਲੈ ਗਈ ਸੀ। ਲੱਕੜਹਾਰਾ ਦਰਖਤ ਉੱਤੇ ਚੜ੍ਹਿਆ ਤਾਂ ਇੱਲ ਡਰ ਕੇ ਆਲ੍ਹਣੇ ਵਿੱਚੋਂ ਉੱਡ ਗਈ। ਲੱਕੜਹਾਰੇ ਨੂੰ ਸ਼ੱਕ ਪਿਆ ਕਿ ਹੋਵੇ ਨਾ ਹੋਵੇ ਇਹ ਇੱਲ ਕੱਲ੍ਹ ਵਾਲੀ ਹੀ ਹੈ। ਉਸਨੇ ਇੱਲ ਦੇ ਆਲ੍ਹਣੇ ਨੂੰ ਨੀਝ ਨਾਲ ਵੇਖਿਆ ਤਾਂ ਉਸ ਨੂੰ ਉੱਥੇ ਆਪਣਾ ਪਟਕਾ ਲਟਕਦਾ ਹੋਇਆ ਵਿਖਾਈ ਦਿੱਤਾ। ਉਹ ਦਰਖਤ ਉੱਪਰ ਚੜ੍ਹ ਕੇ ਆਲ੍ਹਣੇ ਵਿੱਚੋਂ ਸੋਨੇ ਦਾ ਕੰਗਣ ਕੱਢ ਲਿਆਇਆ। ਫਿਰ ਲੱਕੜਹਾਰੇ ਨੇ ਕੁਝ ਲੱਕੜਾਂ ਜੋੜੀਆਂ ਤੇ ਅੱਗ ਬਾਲ ਕੇ ਮੱਛੀ ਭੁੰਨੀ। ਜਦੋਂ ਮੱਛੀ ਨੂੰ ਚੀਰ ਕੇ ਖਾਣ ਲੱਗਾ ਤਾਂ ਉਸਦੇ ਢਿੱਡ ਵਿੱਚੋਂ ਕੱਲ੍ਹ ਵਾਲੀ ਮੁੰਦਰੀ ਨਿਕਲ ਆਈ। ਲੱਕੜਹਾਰੇ ਦਾ ਮਨ ਮੁੰਦਰੀ ਵੇਖ ਕੇ ਬੜਾ ਖੁਸ਼ ਹੋਇਆ। ਲੱਕੜਹਾਰੇ ਨੇ ਝਟਪਟ ਰੋਟੀ ਖਾਧੀ ਅਤੇ ਮੁੰਦਰੀ ਤੇ ਕੰਗਣ ਲੈ ਕੇ ਨੱਚਦਾ ਟੱਪਦਾ ਹੋਇਆ ਘਰ ਵੱਲ ਤੁਰ ਪਿਆ। ਕਰਮ ਨੇ ਮਾਇਆ ਨੂੰ ਕਿਹਾ, ਵੇਖਿਆ ਈ ਮੇਰਾ ਕਮਾਲ, ਮੇਰੇ ਦੋ ਪੈਸਿਆਂ ਨੇ ਉਹ ਕਰ ਵਿਖਾਇਆ ਜੋ ਤੇਰੇ ਸੋਨੇ ਦੀ ਮੁੰਦਰੀ ਤੇ ਕੰਗਣ ਦੋਵੇਂ ਨਹੀਂ ਕਰ ਸਕੇ। ਮਾਇਆ ਨੇ ਕਰਮ ਦੀ ਸ਼ਕਤੀ ਨੂੰ ਪ੍ਰਣਾਮ ਕਰਦਿਆਂ ਕਿਹਾ, ਕਰਮ ਤੂੰ ਬਲੀ ਏਂ। ਇੱਥੇ ਕਹਾਣੀ ਮੁੱਕਦੀ ਹੈ ਜੀ। ਦੱਸਿਓ ਜ਼ਰੂਰ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਤੇ ਆਪਣੀ ਪਸੰਦੀਦਾ ਕਹਾਣੀ ਮੈਨੂੰ ਲਿਖ ਕੇ, ਫੋਟੋ ਖਿੱਚ ਕੇ, ਵਾਇਆ ਮੈਸੇਜ ਕਿਵੇਂ ਵੀ ਭੇਜ ਸਕਦੇ ਹੋ। ਅਗਲੀ ਸੀਰੀਜ਼ 'ਚ ਹੋ ਸਕਦਾ ਤੁਹਾਡੀ ਕਹਾਣੀ ਆਵੇ। ਤੁਹਾਡੇ ਰਿਵਿਊ ਦਾ ਇੰਤਜ਼ਾਰ ਰਹੇਗਾ। ਸਤਿ ਸ਼੍ਰੀ ਅਕਾਲ।